ਲਈ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਮਿੱਟੀ ਦਾ ਜਿਹੜਾ ਅੰਦੋਲਨ ਹੁੰਦਾ ਹੈ, ਮਿੱਟੀ ਦੀ ਗੱਲ ਨੂੰ ਮੰਨਣਾ ਚਾਹੀਦਾ, ਕਿਉਂਕਿ ਮਿੱਟੀ ਅਗਰ ਤੁਸੀਂ ਨਹੀਂ ਮੰਨਦੇ ਤੇ ਮਿੱਟੀ ਆਉਣ ਵਾਲੇ ਸਮੇਂ 'ਚ ਆਪਣੀ ਗੱਲ ਨੂੰ ਮਨਵਾਉਂਦੀ ਹੈ। ਤੇ ਮਿੱਟੀ ਦੀ ਇਹ ਫਿਤਰਤ ਹੈ ਕਿ ਜੋ ਇਹਦੇ 'ਚ ਬੀਜੋਗੇ ਉਹੀ ਤੁਸੀਂ ਕੱਟੋਗੇ। ਤੇ ਮੈਂ ਸਮਝਦਾ ਕਿ ਜਿਹੜੀਆਂ ਮੰਗਾਂ ਅੱਜ ਰੱਖੀਆਂ ਜਾ ਰਹੀਆਂ ਐਮਐਸਪੀ ਸਮੇਤ, ਉਹ ਕੋਈ ਐਸੀਆਂ ਮੰਗਾਂ ਨਹੀਂ ਹੈ ਕਿ ਜਿਹੜੀਆਂ ਨਜਾਇਜ਼ ਹੋਣ। ਕਿਸਾਨ ਮਜ਼ਦੂਰ ਏਕਤਾ ਦਾ ਅੰਦੋਲਨ ਹੈ, ਭਾਰਤ ਦੇ ਲੋਕਾਂ ਦਾ ਅੰਦੋਲਨ ਹੈ। ਜਿਹੜੇ ਲੋਕ ਕਹਿੰਦੇ ਕਿ ਵੀ ਸਿਰਫ ਕਿਸਾਨੀ ਅੰਦੋਲਨ ਪੰਜਾਬ ਦਾ, ਪੰਜਾਬ ਦਾ ਨਹੀਂ, ਕਿਸਾਨ ਤਾਂ ਪੂਰੇ ਦੇਸ਼ ਦੇ ਵਿੱਚ ਹੀ ਹੈ। ਤੇ ਕਿਉਂ ਨਹੀਂ ਕਿ ਇੱਕ ਆਗੂ ਜਿਹੜਾ ਹੈ, ਜਿਹੜਾ ਬਿਹਤਰੀਨ ਆਗੂ ਹੈ ਪੰਜਾਬ ਦਾ, ਉਹਨੂੰ ਬਚਾਉਣ ਦੇ ਲਈ ਔਰ ਉਹ ਸਾਰੀਆਂ ਮੰਗਾਂ ਜਿਹੜੀਆਂ ਕਿ ਪਹਿਲਾਂ ਤੋਂ ਤੁਸੀਂ ਮੰਨੀਆਂ ਹੀ ਹੋਈਆਂ, ਉਹਨਾਂ ਨੂੰ ਲਾਗੂ ਕਰਨ ਦੇ ਲਈ ਤੁਸੀਂ ਆਪਣਾ ਇੱਕ ਡੈਲੀਗੇਸ਼ਨ ਇੱਥੇ ਭੇਜੋ।
ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਅਜਿਹੇ ਦੇ ਵਿੱਚ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ, ਉਹਨਾਂ ਦਾ ਹਾਲ ਜਾਣਨ ਦੇ ਲਈ ਧਾਰਮਿਕ ਆਗੂ ਵੀ ਪਹੁੰਚ ਰਹੇ ਨੇ, ਸ਼ਾਹੀ ਇਮਾਮ ਵੀ ਪਹੁੰਚ ਨੇ। ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ, ਡੱਲੇਵਾਲ ਸਾਹਿਬ ਦਾ ਮਰਨ ਵਰਤ ਲਗਾਤਾਰ ਜਾਰੀ ਆ, ਸਰਕਾਰ ਦਾ ਕੋਈ ਵੀ ਸੱਦਾ ਨਹੀਂ ਆ ਰਿਹਾ, ਸਿਹਤ ਬਹੁਤ ਵਿਗੜਦੀ ਜਾ ਰਹੀ ਹੈ, ਦਿਨ ਪਰ ਦਿਨ ਜਿਹੜੀ ਹਾਲਤ ਆ ਉਹ ਚਿੰਤਾਜਨਕ ਹੁੰਦੀ ਆ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਖਨੌਰੀ ਆਏ ਹਾਂ ਔਰ ਇੱਥੇ ਪਿਛਲੇ ਗਿਆਰਾਂ ਮਹੀਨੇ ਤੋਂ ਕਿਸਾਨ ਅੰਦੋਲਨ ਚੱਲ ਰਿਹਾ ਹੈ। ਡੱਲੇਵਾਲ ਜੀ ਨੇ ਅਠਾਈ ਦਿਨ ਤੋਂ ਮਰਨ ਵਰਤ ਦੇ ਉੱਤੇ ਨੇ, ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ ਆਏ ਹਾਂ ਔਰ ਆ ਕੇ ਬੜੀ ਹੈਰਤ ਦੀ ਗੱਲ ਹੈ ਕਿ ਕੇਂਦਰ ਸਰਕਾਰ ਵੱਲੋਂ ਕੋਈ ਵੀ ਹਜੇ ਨੁਮਾਇੰਦਾ ਜਿਹੜਾ ਹੈ ਉਹ ਗੱਲਬਾਤ ਕਰਨ ਲਈ ਇੱਥੇ ਨਹੀਂ ਪਹੁੰਚਿਆ। ਮੈਂ ਬੇਨਤੀ ਕਰਨਾ ਚਾਹੁੰਦਾ ਕੇਂਦਰ ਦੀ ਸਰਕਾਰ ਨੂੰ ਕਿ ਪਿਛਲੇ ਕਿਸਾਨ ਅੰਦੋਲਨ ਦੇ ਦੌਰਾਨ ਜੋ ਮੰਗਾਂ ਤੁਸੀਂ ਮੰਨ ਲਈਆਂ ਸੀਗੀਆਂ, ਉਹਨਾਂ ਹੀ ਮੰਗਾਂ ਨੂੰ ਲਾਗੂ ਕਰਨ ਦੇ ਲਈ ਇਹ ਅੰਦੋਲਨ ਜਿਹੜਾ ਹੈ ਚੱਲ ਰਿਹਾ। ਤੇ ਕਿਉਂ ਨਹੀਂ ਕਿ ਇੱਕ ਆਗੂ ਜਿਹੜਾ ਹੈ, ਜਿਹੜਾ ਬਿਹਤਰੀਨ ਆਗੂ ਹੈ ਪੰਜਾਬ ਦਾ, ਉਹਨੂੰ ਬਚਾਉਣ ਦੇ ਲਈ ਔਰ ਉਹ ਸਾਰੀਆਂ ਮੰਗਾਂ ਜਿਹੜੀਆਂ ਕਿ ਪਹਿਲਾਂ ਤੋਂ ਤੁਸੀਂ ਮੰਨੀਆਂ ਹੀ ਹੋਈਆਂ, ਉਹਨਾਂ ਨੂੰ ਲਾਗੂ ਕਰਨ ਦੇ ਲਈ ਤੁਸੀਂ ਆਪਣਾ ਇੱਕ ਡੈਲੀਗੇਸ਼ਨ ਇੱਥੇ ਭੇਜੋ ਤਾਂ ਕਿ ਅੰਦੋਲਨ ਜਿਹੜਾ ਹੈ ਇਹ ਆਪਣੀ ਫਤਿਹ ਦੇ ਨਾਲ ਜਿਹੜਾ ਉਹ ਸਮਾਪਤ ਹੋ ਸਕੇ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਪੰਜਾਬ ਦੇ ਨਾਲ ਹਮੇਸ਼ਾ ਵਿਤਕਰਾ ਹੁੰਦਾ, ਚਾਹੇ ਵੱਧ ਅਧਿਕਾਰਾਂ ਦੀ ਗੱਲ ਹੋਵੇ, ਅਧਿਕਾਰ ਵੀ ਖੋਹ ਲਏ ਜਾਂਦੇ ਨੇ, ਤਾਂ ਹੁਣ ਵੀ ਕੋਈ ਗੱਲ ਨਹੀਂ ਸੁਣੀ ਜਾਂਦੀ, ਕਿਹਾ ਜਾਂਦਾ ਕਿ ਪੰਜਾਬ ਦਾ ਹੀ ਅੰਦੋਲਨ ਹੈ।
ਅਸਲ ਦੇ ਵਿੱਚ ਇਹ ਪੰਜਾਬ ਦਾ ਅੰਦੋਲਨ ਨਹੀਂ ਹੈ, ਅਸਲ ਤਾਂ ਇਹ ਮਿੱਟੀ ਦਾ ਅੰਦੋਲਨ ਹੈ। ਕਿਸਾਨ ਮਜ਼ਦੂਰ ਏਕਤਾ ਦਾ ਅੰਦੋਲਨ ਹੈ, ਭਾਰਤ ਦੇ ਲੋਕਾਂ ਦਾ ਅੰਦੋਲਨ ਹੈ। ਜਿਹੜੇ ਲੋਕ ਕਹਿੰਦੇ ਕਿ ਵੀ ਸਿਰਫ ਕਿਸਾਨੀ ਅੰਦੋਲਨ ਪੰਜਾਬ ਦਾ, ਪੰਜਾਬ ਦਾ ਨਹੀਂ, ਕਿਸਾਨ ਤਾਂ ਪੂਰੇ ਦੇਸ਼ ਦੇ ਵਿੱਚ ਹੀ ਹੈ ਔਰ ਭਾਰਤ ਜਿਹੜਾ ਕ੍ਰਿਸ਼ੀ ਪ੍ਰਧਾਨ ਦੇਸ਼ ਹੈ। ਇਸ ਲਈ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਮਿੱਟੀ ਦਾ ਜਿਹੜਾ ਅੰਦੋਲਨ ਹੁੰਦਾ ਹੈ, ਮਿੱਟੀ ਦੀ ਗੱਲ ਨੂੰ ਮੰਨਣਾ ਚਾਹੀਦਾ, ਕਿਉਂਕਿ ਮਿੱਟੀ ਅਗਰ ਤੁਸੀਂ ਨਹੀਂ ਮੰਨਦੇ ਤੇ ਮਿੱਟੀ ਆਉਣ ਵਾਲੇ ਸਮੇਂ 'ਚ ਆਪਣੀ ਗੱਲ ਨੂੰ ਮਨਵਾਉਂਦੀ ਹੈ। ਤੇ ਮਿੱਟੀ ਦੀ ਇਹ ਫਿਤਰਤ ਹੈ ਕਿ ਜੋ ਇਹਦੇ 'ਚ ਬੀਜੋਗੇ ਉਹੀ ਤੁਸੀਂ ਕੱਟੋਗੇ। ਤੇ ਮੈਂ ਸਮਝਦਾ ਕਿ ਜਿਹੜੀਆਂ ਮੰਗਾਂ ਅੱਜ ਰੱਖੀਆਂ ਜਾ ਰਹੀਆਂ ਐਮਐਸਪੀ ਸਮੇਤ, ਉਹ ਕੋਈ ਐਸੀਆਂ ਮੰਗਾਂ ਨਹੀਂ ਹੈ ਕਿ ਜਿਹੜੀਆਂ ਨਜਾਇਜ਼ ਹੋਣ। ਇਸ ਲਈ ਜਿਹੜੀਆਂ ਦਰੁਸਤ ਮੰਗਾਂ, ਉਹਨਾਂ ਨੂੰ ਮੰਗਣ ਤੋਂ ਬਾਅਦ ਇਸ ਐਸੇ ਜਿਹੜੇ ਅੰਦੋਲਨ ਜਿਹੜੇ ਬਾਰ-ਬਾਰ ਕੀਤੇ ਜਾ ਰਹੇ, ਮੈਂ ਸਮਝਦਾ ਸਰਕਾਰ ਚਾਹਵੇ ਤੇ ਅੰਦੋਲਨ ਜਿਹੜੇ ਆ ਸਮਾਪਤ ਹੋ ਸਕਦੇ ਅਗਰ ਇਹਨਾਂ ਦੀ ਜਾਇਜ਼ ਮੰਗਾਂ ਮੰਨ ਲਿੱਤੀਆਂ ਜਾਣ।
ਤੁਸੀਂ ਵੀ ਆਪਣੇ ਭਾਈਚਾਰੇ ਨੂੰ ਅਪੀਲ ਕਰੋਗੇ ਕਿ ਵੱਧ ਤੋਂ ਵੱਧ ਇੱਥੇ ਪਹੁੰਚਣ?
ਦੇਖੋ, ਪੰਜਾਬ ਦਾ ਮੁਸਲਿਮ
ਜਿਸ ਤਰ੍ਹਾਂ ਦਿੱਲੀ ਦੇ ਵਿੱਚ ਮੈਂ ਦੇਖਿਆ ਸੀ, ਮਲੇਰਕੋਟਲੇ ਦੇ ਵਿੱਚੋਂ ਮੁਸਲਮਾਨ ਭਾਈਚਾਰਾ ਬਹੁਤ ਵੱਡੀ ਤਾਦਾਦ ਦੇ ਵਿੱਚ ਉੱਥੇ ਪਹੁੰਚਿਆ ਸੀ, ਲੰਗਰਾਂ ਦੇ ਵੀ ਉਹਨਾਂ ਨੇ ਪ੍ਰਬੰਧ ਕੀਤੇ ਸੀ। ਇਸ ਵਾਰ ਵੀ ਅਪੀਲ ਕਰਨ ਜਾ ਰਹੇ ਉਹਨਾਂ ਨੂੰ ਕਹਿ।
ਦੇਖੋ, ਪੰਜਾਬ ਦਾ ਮੁਸਲਿਮ ਭਾਈਚਾਰਾ, ਪਹਿਲੀ ਗੱਲ ਤਾਂ ਇਹ ਕਿ ਪੰਜਾਬ 'ਚ ਗੁਰੂ ਨਾਨਕ ਦੇਵ ਜੀ ਦੇ ਟਾਈਮ ਤੋਂ ਇੱਕ ਪ੍ਰਥਾ ਚੱਲੀ ਆ ਰਹੀ ਹੈ, ਮੁਸਲਮਾਨ, ਹਿੰਦੂ, ਸਿੱਖ, ਦਲਿਤ ਸਾਰੇ ਭਾਈਚਾਰੇ ਦੇ ਲੋਕ ਜਦ ਵੀ ਕੋਈ ਕੰਮ ਕਰਦੇ, ਖੁਸ਼ੀ ਦਾ ਹੋਵੇ ਜਾਂ ਗਾਮੀ ਦਾ ਹੋਵੇ, ਅਸੀਂ ਸਾਰੇ ਲੋਕ ਇਕੱਠੇ ਹੀ ਹੁੰਨੇ ਆ।
ਤੇ ਇਹ 'ਚ ਕੋਈ ਅਪੀਲ ਦੀ ਲੋੜ ਹੀ ਨਹੀਂ। ਮੈਂ ਸਮਝਦਾ ਪਹਿਲੇ ਦਿਨ ਤੋਂ ਇੱਥੇ ਵੀ ਤੁਸੀਂ ਦੇਖੋਗੇ ਵੱਖ-ਵੱਖ ਪਿੰਡਾਂ ਦੇ ਮੁਸਲਮਾਨ ਵੀ ਆਉਂਦੇ ਨੇ, ਦਲਿਤ ਭਰਾ ਵੀ ਆ ਰਹੇ ਨੇ, ਜੱਟ ਭਰਾ ਵੀ ਆ ਰਹੇ ਨੇ, ਸਰਦਾਰ ਵੀ, ਹਿੰਦੂ ਭਾਈਚਾਰਾ ਵੀ ਆ ਰਿਹਾ। ਤੇ ਇਸ ਲਈ ਪੰਜਾਬ ਜਿਹੜਾ ਹੈ ਉਹ ਧਾਰਮਿਕ ਕੱਟੜਵਾਦ ਦਾ ਨਹੀਂ, ਧਾਰਮਿਕ ਪਿਆਰ ਦੀ ਅਲਾਮਤ ਹੈ, ਜਿਹੜਾ ਪੂਰੇ ਦੇਸ਼ ਨੂੰ ਇਹ ਸੁਨੇਹਾ ਦੇ ਰਿਹਾ ਜੀ।
ਸਿੱਧੀ ਦਿਹਾੜੇ ਵੀ ਚੱਲ ਰਹੇ ਨੇ ਨਾ ਇਸ ਸਮੇਂ ਦੇ ਵਿੱਚ, ਤਾਂ ਇੱਕ ਪਾਸੇ ਆਪਣੀ ਜਾਨ ਵੀ ਦਾਅ ਤੇ ਲਾ ਦਿੱਤੀ ਡੱਲੇਵਾਲ ਸਾਹਿਬ ਨੇ, ਤਾਂ ਅਜਿਹੇ ਜਿਹੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਸ਼ਹੀਦਾਂ ਦੇ ਦਿਹਾੜੇ ਚੱਲ ਰਹੇ ਨੇ ਇੱਕ ਪਾਸੇ ਤੇ
ਪੋਹ ਦਾ ਮਹੀਨਾ ਸ਼ੁਰੂ ਹੋ ਚੁੱਕਾ ਹੈ ਔਰ ਇਹ ਮਹੀਨਾ ਆਂਦੇ ਹੀ ਔਰ ਦਰਦਨਾਕ ਦਾਸਤਾਨ ਜਿਹੜੀ ਹੈ ਸਾਡੇ ਸਾਹਮਣੇ ਆਂਦੀ ਹੈ, ਜਦੋਂ ਛੋਟੇ ਸਾਹਿਬਜ਼ਾਦਿਆਂ ਨੇ ਜ਼ੁਲਮ ਦੇ ਖਿਲਾਫ ਆਪਣੀ ਸ਼ਹਾਦਤ ਜਿਹੜੀ ਹੈ ਉਹ ਪੇਸ਼ ਕੀਤੀ ਹੈ ਔਰ ਉਸੇ ਮਹੀਨੇ ਦੇ ਦੌਰਾਨ ਇਹ ਅੰਦੋਲਨ ਜਿਹੜਾ ਪੋਹ ਦੇ ਮਹੀਨੇ 'ਚ ਦਾਖਲ ਹੋ ਚੁੱਕਾ ਹੈ। ਮੈਂ ਤਾਂ ਕੇਂਦਰ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਹਨਾਂ ਦਿਨਾਂ ਦੇ ਵਿੱਚ ਸਰਕਾਰ ਨੂੰ ਇਹ ਚਾਹੀਦਾ ਕਿ ਉਹ ਆਪਣੇ ਵੱਲੋਂ ਇੱਕ ਹੱਥ ਜਿਹੜਾ ਹੈ ਅੰਦੋਲਨਕਾਰੀਆਂ ਵੱਲ ਵਧਾਉਣ, ਤਾਂ ਕਿ ਅੰਦੋਲਨ ਜਿਹੜਾ ਹੈ ਸਮਾਪਤੀ ਦੇ ਵੱਲ ਆਪਣੀ ਫਤਿਹ ਦੇ ਨਾਲ ਜਿਹੜਾ ਹੈ ਸਮਾਪਤ ਹੋ ਸਕੇ ਜੀ।
ਤਾਂ ਸ਼ਾਹੀ ਇਮਾਮ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਤਾਂ ਉਹਨਾਂ ਨੇ ਸਾਫ਼ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਪ੍ਰਵਾਨ ਕਰੇ। ਉਹਨਾਂ ਨੇ ਕਿਹਾ ਕਿ ਇਹ ਕਿਹੜਾ ਮੰਗਾਂ ਨਜਾਇਜ਼ ਨੇ, ਜਾਇਜ਼ ਮੰਗਾਂ ਦੇ ਲਈ ਕਿਸਾਨ ਆ ਜਿਹੜਾ ਸਮੇਂ ਸੜਕਾਂ ਦੇ ਵਿੱਚ ਬੈਠਾ ਹੈ। ਇੱਕ ਪਾਸੇ ਤੇਜ਼ ਮੀਂਹ ਵਰ ਰਿਹਾ ਤੇ ਦੂਜੇ ਪਾਸੇ ਕਿਸਾਨਾਂ ਦੇ ਹੌਸਲੇ ਵੀ ਬੁਲੰਦ ਨੇ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਵੀ ਲਗਾਤਾਰ ਜਾਰੀ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman T V, Khanauri border.